ਸੰਧੂ ਸਾਹਿਬ, ਜਿਵੇਂ ਤੁਸੀਂ ਹਲਕਾ ਦਾਖਾ ਨੂੰ ਦੇਖਦੇ ਹੋ ਤੇ ਤੁਹਾਡੇ ਕੋਲੇ ਪੰਜਾਬ ਦੀ ਸੰਗਠਨ ਦੀ ਵੀ ਜ਼ਿੰਮੇਵਾਰੀ ਹੈ, ਪੰਜਾਬ ਦੇ ਤੁਸੀਂ ਜਨਰਲ ਸਕੱਤਰ ਵੀ ਹੋ ਕਾਂਗਰਸ ਦੇ। ਜਿਵੇਂ ਪਿੱਛੇ ਇਤਿਹਾਸ ਰਿਹਾ ਕਿ ਦਿੱਲੀ ਦੇ ਵਿੱਚ ਜਦੋਂ ਪਹਿਲੀ ਵਾਰੀ ਕੇਜਰੀਵਾਲ ਹੁਣੀ ਕੰਟੈਸਟ ਕਰਦੇ ਨੇ, ਉਦੋਂ ਇਹਨਾਂ ਕੋਲੇ ਬਹੁਮਤ ਨਹੀਂ ਆਉਂਦਾ, ਕਾਂਗਰਸ ਦੇ ਨਾਲ ਗੱਠਜੋੜ ਹੋ ਜਾਂਦਾ। ਜੇ ਹੁਣ ਆਪਾਂ ਲੰਘੀਆਂ 2024 ਦੀਆਂ ਚੋਣਾਂ ਵੀ ਦੇਖ ਲਈਏ, ਪੰਜਾਬ ਨੂੰ ਛੱਡ ਕੇ ਸਾਰੇ ਦੇਸ਼ ਦੇ ਵਿੱਚ ਅਲਾਇੰਸ ਹੁੰਦਾ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਤੇ ਹੋਰ ਉਹਨਾਂ ਦੇ ਜਿਹੜੇ ਗੱਠਜੋੜ ਦੇ ਵਿੱਚ ਆਉਂਦੇ ਆ। ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਸੱਤਾ ਧਿਰ ਕੋਲੇ ਬਹੁਮਤ ਹੈ ਨਹੀਂ ਤੇ ਕਾਂਗਰਸ ਦੇ ਨਾਲ ਮਿਲ ਕੇ ਹੀ ਮਤਲਬ ਲੁਧਿਆਣਾ ਜਾਂ ਜਿੱਥੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ, ਉੱਥੇ ਇਹ ਗੱਠਜੋੜ ਕਰਕੇ ਹੀ ਮੇਅਰ ਬਣਾਇਆ ਜਾਊਗਾ। ਕੀ ਇਹ ਸੰਭਵ ਹੈ?
ਪਰ ਇਹਦੇ ਉੱਤੇ ਵੀ ਫੈਸਲਾ ਦੋ ਪਾਰਟੀਆਂ ਦਾ ਰਹਿ ਜਾਂਦਾ ਹੈ।
ਜੀ
ਨੰਬਰ 1 ਤੇ ਸਾਡੇ ਜਿੱਤੇ ਹੋਏ ਮੈਂਬਰ ਸਾਹਿਬਾਨ, ਉਹ ਕੀ ਫੈਸਲਾ ਲੈਂਦੇ ਨੇ, ਔਰ ਦੂਜੇ ਸਾਡੇ ਪਾਰਟੀ ਦੇ ਪ੍ਰਧਾਨ ਔਰ ਜਿਹੜੇ ਲੁਧਿਆਣਾ ਤੋਂ ਐਮਪੀ ਵੀ ਹਨ, ਇਹਨਾਂ ਦੇ ਦੇਖ ਰੇਖ ਹੇਠ ਇਹ ਜਿਹੜੇ ਫੈਸਲਾ ਲਿਆ ਜਾਊਗਾ।
ਜੀ। ਹੂੰ ਹੂੰ
ਲੇਕਿਨ ਕਿਸੇ ਵੀ ਇੱਥੇ ਕਮੇਟੀ ਵਿੱਚ
ਹੂੰ
ਆਮ ਆਦਮੀ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਮਿਲਿਆ।
ਹੂੰ
ਹਾਂ, ਹੁਣ ਉਹ ਕੀ ਹੈ, ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋਊਗੀ ਔਰ ਸੱਤਾਧਾਰ ਪਾਰਟੀ ਕੋਲੇ ਹਮੇਸ਼ਾ ਹੀ ਉਸ ਗੱਲ ਦੀ ਐਡਵਾਂਟੇਜ ਹੁੰਦੀ ਹੈ।
ਹੂੰ।
ਪਰ
ਇਸ ਚੋਣਾਂ ਦਾ ਸਭ ਤੋਂ ਦਿਲਚਸਪ ਪਹਿਲੂ, ਉਹਦੇ ਤੇ ਮੈਂ ਤੁਹਾਡੀ ਜ਼ਰੂਰ ਟਿੱਪਣੀ ਚਾਹੂੰਗਾ ਕਿ ਅਕਾਲੀ ਦਲ ਇਸ ਚੋਣਾਂ ਦੇ ਵਿੱਚ ਬਾਈਕਾਟ ਕਰ ਜਾਂਦਾ ਤੇ ਉਸ ਅਕਾਲੀ ਦਲ ਦੇ ਬਾਈਕਾਟ ਨਾਲ ਕਿਸ ਪਾਰਟੀ ਨੂੰ ਫਾਇਦਾ ਹੋਇਆ ਤੇ ਕਿਸ ਨੂੰ ਨੁਕਸਾਨ ਹੋਇਆ?
ਦੇਖੋ, ਸਰਕਾਰ ਤੋਂ ਬਹੁਤ ਆਸਾਂ ਹੁੰਦੀਆਂ, ਆਪਾਂ ਭੁੱਲੀਏ ਨਾ ਇਸ ਸਰਕਾਰ ਨੂੰ ਹੁੰਜਾ ਫੇਰ ਜਿੱਤ, ਜਿਹੜਾ ਤੁਸੀਂ ਹੁੰਜਾ ਫੇਰ ਵਰਡ ਯੂਜ਼ ਕੀਤਾ, ਮੈਂ ਉਹੀ ਵਰਡ ਯੂਜ਼ ਕਰ ਰਿਹਾ ਕਿ ਉਹ ਜਿੱਤ ਪ੍ਰਾਪਤ ਹੋਈ ਸੀ 2022 ਦੇ ਵਿੱਚ, ਲੋਕਾਂ ਨੂੰ ਬਹੁਤ ਆਸ ਸੀ ਔਰ ਇਸੇ ਤਰੀਕੇ ਨਾਲ ਮੁੱਲਾਂਪੁਰ ਦੇ ਵਾਸੀਆਂ ਨੂੰ ਵੀ ਬਹੁਤ ਆਸ ਸੀ, ਕਿਉਂਕਿ ਉਹਨਾਂ ਨੇ ਵੀ ਉਦੋਂ ਬਦਲਾਵ ਦਾ ਸਾਥ ਦਿੱਤਾ ਸੀ।
ਬਿਲਕੁਲ ਬਿਲਕੁਲ। ਹੂੰ
ਲੇਕਿਨ 2.75 ਸਾਲਾਂ ਦੇ ਵਿੱਚ ਜੋ ਆਪਾਂ ਬਦਲਾਵ ਦੇਖਿਆ, ਬਦਲਾਵ ਜਾਂ ਬੇਹਾਲ, ਇਹ ਫੈਸਲਾ ਮੇਰੇ ਖਿਆਲ 'ਚ ਮੁੱਲਾਂਪੁਰ ਦੇ ਵਾਸੀਆਂ ਨੇ ਬੜੇ ਖੂਬੀ ਨਾਲ ਕੀਤਾ ਹੈਗਾ। ਜਿਹੜੀਆਂ 13 ਸੀਟਾਂ ਹੈਗੀਆਂ ਸਾਡੀਆਂ, ਉਸ ਦੇ ਵਿੱਚੋਂ ਸੱਤਾਧਾਰੀ ਪਾਰਟੀ ਸਿਰਫ 3 ਸੀਟਾਂ ਵਿੱਚ ਹੀ ਜਿੱਤ ਪ੍ਰਾਪਤ ਕਰ ਸਕੀ।
ਜੀ।
ਪਾਰਟੀ ਨਾਲੋਂ ਜ਼ਿਆਦਾ ਜਿਹੜਾ ਵੀ ਵਾਰਡ ਦੇ ਵਿੱਚ ਜਾਂ ਕਮੇਟੀ ਦੇ ਵਿੱਚ ਕੋਈ ਕਾਉਂਸਲਰ ਨੇ ਆਪਦਾ ਪਾਰਟੀ ਵੱਲੋਂ ਖੜਾ ਹੋਇਆ, ਉਸ ਦਾ ਕਿਰਦਾਰ ਦੇਖ ਕੇ, ਉਸ ਦਾ ਪਿਛੋਕਾ ਦੇਖ ਕੇ, ਉਸ ਦੇ ਵੱਲੋਂ ਦਿੱਤੀ ਗਈ ਵਾਅਦੇ ਦੇਖ ਕੇ ਅੱਗੇ ਕੀ ਕਰਨਾ ਚਾਹੁੰਦਾ ਹੈ, ਫਿਰ ਉਹ ਫੈਸਲਾ ਲੈਂਦੇ ਹਨ।
ਹੂੰ
PR skills ਹੈਗੀਆਂ ਇਸ ਪਾਰਟੀ ਦੀਆਂ, ਉਹ ਅਨਮੈਚਡ ਹੈ।
ਜੀ। ਹੂੰ
ਜਿਸ ਤਰੀਕੇ ਨਾਲ ਇਹ ਜਿਹਨੂੰ ਕਹਿੰਦੇ ਆ ਕਿ ਛੋਟੀ ਜਿਹੀ ਗੱਲ ਨੂੰ ਬੜੇ ਵੱਡੇ ਤਰੀਕੇ ਨਾਲ ਪੇਸ਼ ਕਰ ਲੈਂਦੇ ਆ, ਕੋਈ ਕਰ ਨਹੀਂ ਸਕਦਾ।
ਹੂੰ
ਮੈਂ ਯਕੀਨਨ ਤੌਰ 'ਤੇ ਕਹਿ ਸਕਦਾ ਕਿ ਅੱਜ ਭਲਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਨਗੇ ਸਾਡੇ ਮੁੱਖ ਮੰਤਰੀ ਸਾਹਿਬ ਜਾਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈਗੇ ਆ ਉਹ, ਔਰ ਯਕੀਨਨ ਤੌਰ 'ਤੇ ਉਹ ਪੰਜਾਬ ਦੇ ਲੋਕਾਂ ਨੂੰ ਵਧਾਈ ਦੇਣਗੇ ਔਰ ਇਹ ਗੱਲ ਸਭ ਅੱਗੇ ਰੱਖਣਗੇ ਕਿ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿਹੜੀ ਹੈਗੀ ਹੈ ਜਿੱਤ ਹੋਈ ਹੈ, ਕਿਉਂਕਿ ਆਹ ਕਮੇਟੀ ਵੀ ਕਾਂਗਰਸ ਕੋਲੇ ਸੀ, ਆਹ ਕਮੇਟੀ ਵੀ ਕਾਂਗਰਸ ਕੋਲੇ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਡੀਐਮ ਟੀਵੀ ਪੰਜਾਬ ਦੇ ਸ਼ੋਅ ਟਾਕ ਵਿਦ ਗਗਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਨਗਰ ਨਿਗਮਾਂ ਅਤੇ ਨਗਰ ਕੌਂਸਲਾਂ ਦੇ ਚੋਣ ਨਤੀਜੇ ਆ ਚੁੱਕੇ ਨੇ। ਇਹਨਾਂ ਚੋਣ ਨਤੀਜਿਆਂ ਦੇ ਵਿੱਚ ਮੁੱਲਾਂਪੁਰ ਦਾਖਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਚਰਚਾ ਦਾ ਵਿਸ਼ਾ ਇਸ ਕਰਕੇ ਬਣਿਆ, ਸੂਬੇ ਦੇ ਵਿੱਚ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ, ਤੇ ਮੁੱਲਾਂਪੁਰ ਦਾਖਾ ਦੇ ਵਿੱਚ ਕਾਂਗਰਸ ਦੇ ਹਲਕਾ ਇੰਚਾਰਜ captain ਸੰਦੀਪ ਸੰਧੂ ਦੀ ਟੀਮ ਨਗਰ ਕੌਂਸਲ ਦੇ ਵਿੱਚ ਹੁੰਝਾ ਫੇਰ ਜਿੱਤ ਪ੍ਰਾਪਤ ਕਰ ਲੈਂਦੀ ਹੈ। ਆਓ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਜਿੱਤ ਦੇ ਹੀਰੋ ਕੌਣ ਨੇ, ਕਾਂਗਰਸ ਇਸ ਜਿੱਤ ਨੂੰ ਕਿਵੇਂ ਦੇਖਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹੋਰ ਕੀ ਕਰੇਗੀ। ਸਾਰਿਆਂ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਗਗਨ ਜੀ, ਸਤਿ ਸ਼੍ਰੀ ਅਕਾਲ।
ਸਰ, ਪਹਿਲਾਂ ਤਾਂ ਸਾਡੇ ਚੈਨਲ ਵੱਲੋਂ, ਸਾਡੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਹੁੰਝਾ ਫੇਰ।
ਬਹੁਤ ਬਹੁਤ ਧੰਨਵਾਦ ਗਗਨ ਜੀ, ਤੁਸੀਂ ਵਿਸ਼ਵਾਸ ਰੱਖਿਆ ਔਰ ਤੁਹਾਡੇ ਦਿੱਤੇ ਹੋਏ ਇਹ ਹੌਸਲੇ ਨਾਲ ਹੀ ਇੱਥੋਂ ਤੱਕ ਪਹੁੰਚੇ।
ਸਰ, ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕਰਕੇ ਹਟਿਆ ਕਿ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਕਰਕੇ ਜਿਵੇਂ ਚੋਣਾਂ ਹੁੰਦੀਆਂ ਨੇ ਉਹਦੇ ਵਿੱਚ ਜਿਹਦੀ ਸਰਕਾਰ ਹੁੰਦੀ ਆ ਉਸੇ ਐਮਸੀ ਜਾਂ ਉਹਨਾਂ ਦੀਆਂ ਹੀ ਕਮੇਟੀਆਂ ਬਣਦੀਆਂ ਨੇ, ਪਰ ਇਸ ਵਾਰ ਰੁਝਾਨ ਜਿਹੜੇ ਹੈਗੇ ਨੇ ਖਾਸ ਕਰਕੇ ਮੁੱਲਾਂਪੁਰ ਦਾਖਾ ਦੇ ਵਿੱਚ ਉਲਟ ਰਹਿੰਦੇ ਨੇ। ਕਾਂਗਰਸ ਇੱਥੇ ਹੁੰਝਾ ਫਿਰ ਜਿੱਤ ਪ੍ਰਾਪਤ ਕਰ ਲੈਂਦੀ ਆ, 7 ਸੀਟਾਂ ਜਿੱਤ ਜਾਂਦੀ ਆ। ਤੁਸੀਂ ਇਸ ਜਿੱਤ ਨੂੰ ਕਿਵੇਂ ਦੇਖਦੇ?
ਦੇਖੋ, ਹੁਣ ਮੇਰਾ 5 ਸਾਲ ਦਾ ਰਿਸ਼ਤਾ ਬਣ ਚੁੱਕਿਆ ਹੈਗਾ ਇਸ ਹਲਕੇ ਦੇ ਨਾਲ, ਮੈਂ ਮੁੱਲਾਂਪੁਰ ਦਾ ਵਾਸੀ ਬਣ ਚੁੱਕਿਆ ਔਰ ਜਿਹੜੇ ਸ਼ਹਿਰ ਦੇ ਲੋਕ ਹੈ, ਜਿਹੜੇ ਕਿਸੇ ਟਾਈਮ ਦੋ ਚਿੱਤੀ ਵਿੱਚ ਸੀ, ਇੱਕ ਮੇਰੇ ਅਗੇਂਸਟ ਇੱਕ ਸਿਆਸੀ ਪ੍ਰੋਪਗੈਂਡਾ ਸ਼ੁਰੂ ਕਰ ਰੱਖਿਆ ਸੀ ਜੀ ਵੀ ਇਹ ਤਾਂ ਪਹਿਲਾਂ 19 ਵੇਲੇ ਸ਼ੁਰੂ ਕਰਤਾ ਸੀ, ਉਦੋਂ ਨਹੀਂ ਰਹਿਣਾ, ਫਿਰ 22 ਵੇਲੇ ਇੱਥੋਂ ਤੱਕ ਕਹਿ ਤਾ ਨਾ ਘਰ ਨਾ ਦਫ਼ਤਰ, ਇਹਨੇ ਨਹੀਂ ਰਹਿਣਾ। ਉਹ ਪ੍ਰੋਪਗੈਂਡਾਜ਼ ਹੁਣ ਸਾਰੇ ਜਿਹੜੇ ਹੈਗੇ ਆ ਉਹ ਖਤਮ ਹੋ ਚੁੱਕੇ ਆ। ਲੋਕਾਂ ਨੇ ਦੇਖ ਲਿਆ ਹੈਗਾ ਕਿ ਜੋ ਇਸ ਇਨਸਾਨ ਨੇ ਪਹਿਲਾਂ ਗੱਲ ਆਖੀ ਸੀ ਜਦੋਂ ਬਾਈ ਇਲੈਕਸ਼ਨ ਲੜਨ ਆਇਆ ਸੀ, ਉਸੇ ਗੱਲ ਤੇ ਅੱਜ ਕਾਇਮ ਖੜਾ ਹੈਗਾ। ਔਰ ਇਹ ਇਲੈਕਸ਼ਨ congress party ਦੀ ਹਲਕਾ ਦਾਖਾ ਦੇ ਵਿੱਚ ਮਜ਼ਬੂਤੀ, ਜਿਹਨੂੰ ਕਾਂਗਰਸ ਨੂੰ ਮਜ਼ਬੂਤ ਕਰਨ ਵਿੱਚ ਬਹੁਤ ਵੱਡੇ ਤਰੀਕੇ ਨਾਲ ਸਹਾਈ ਹੋਵੇਗੀ।
ਤਾਂ ਜਿਵੇਂ ਇਸ ਜਿੱਤ ਦੇ ਜੇ ਮੈਂ ਤੁਹਾਨੂੰ ਕਹਾਂ ਹੀਰੋ ਕੌਣ ਨੇ, ਕਿਹਨੂੰ?
ਮੁੱਲਾਂਪੁਰ ਦੇ ਵਾਸੀ ਬਿਨਾਂ ਕਿਸੇ ਸ਼ੱਕ ਤੋਂ ਸਾਹਿਬ, ਤੁਸੀਂ ਮਿਹਨਤ ਕਰ ਸਕਦੇ ਹੋ, ਤੁਸੀਂ ਲੋਕਾਂ ਕੋਲ ਜਾ ਕੇ ਆਪਦੀ ਗੱਲ ਰੱਖ ਸਕਦੇ ਹੋ।
ਜੀ ਜੀ
ਤੁਹਾਡਾ ਇੱਕ ਤਰੀਕੇ ਨਾਲ ਇੱਕ ਕੰਪੀਟੀਸ਼ਨ ਹੋ ਰਿਹਾ ਹੁੰਦਾ, ਜਿਹੜੀਆਂ ਵਿਰੋਧੀ ਪਾਰਟੀਆਂ ਜਾਂ ਸਰਕਾਰ ਹੈ, ਸਰਕਾਰ ਤੋਂ ਬਹੁਤ ਆਸਾਂ ਹੁੰਦੀਆਂ। ਆਪਾਂ ਭੁੱਲੀਏ ਨਾ ਇਸ ਸਰਕਾਰ ਨੂੰ ਹੁੰਜਾ ਫੇਰ ਜਿੱਤ, ਜਿਹੜਾ ਤੁਸੀਂ ਹੁੰਜਾ ਫੇਰ ਵਰਡ ਯੂਜ਼ ਕੀਤਾ, ਮੈਂ ਉਹੀ ਵਰਡ ਯੂਜ਼ ਕਰ ਰਿਹਾ ਕਿ ਉਹ ਜਿੱਤ ਪ੍ਰਾਪਤ ਹੋਈ ਸੀ 2022 ਦੇ ਵਿੱਚ, ਲੋਕਾਂ ਨੂੰ ਬਹੁਤ ਆਸ ਸੀ।
ਬਿਲਕੁਲ ਬਿਲਕੁਲ।
ਔਰ ਇਸੇ ਤਰੀਕੇ ਨਾਲ ਮੁੱਲਾਂਪੁਰ ਦੇ ਵਾਸੀਆਂ ਨੂੰ ਵੀ ਬਹੁਤ ਆਸ ਸੀ, ਕਿਉਂਕਿ ਉਹਨਾਂ ਨੇ ਵੀ ਉਦੋਂ ਬਦਲਾਵ ਦਾ ਸਾਥ ਦਿੱਤਾ ਸੀ।
ਹੂੰ
ਲੇਕਿਨ 2.75 ਸਾਲਾਂ ਦੇ ਵਿੱਚ ਜੋ ਆਪਾਂ ਬਦਲਾਵ ਦੇਖਿਆ, ਬਦਲਾਵ ਜਾਂ ਬੇਹਾਲ, ਇਹ ਫੈਸਲਾ ਮੇਰੇ ਖਿਆਲ 'ਚ ਮੁੱਲਾਂਪੁਰ ਦੇ ਵਾਸੀਆਂ ਨੇ ਬੜੇ ਖੂਬੀ ਨਾਲ ਕੀਤਾ ਹੈਗਾ। ਜਿਹੜੀਆਂ 13 ਸੀਟਾਂ ਹੈਗੀਆਂ ਸਾਡੀਆਂ, ਉਸ ਦੇ ਵਿੱਚੋਂ ਸੱਤਾਧਾਰੀ ਪਾਰਟੀ ਸਿਰਫ 3 ਸੀਟਾਂ ਵਿੱਚ ਹੀ ਜਿੱਤ ਪ੍ਰਾਪਤ ਕਰ ਸਕੀ।
ਜੀ।
ਔਰ ਸੋ ਬਹੁਤ ਬਹੁਤ ਧੰਨਵਾਦ ਹੈਗਾ ਮੁੱਲਾਂਪੁਰ ਵਾਸੀਆਂ ਦਾ, ਸਾਰੇ ਭੈਣਾਂ ਤੇ ਭਰਾਵਾਂ ਦਾ, ਜਿਨ੍ਹਾਂ ਨੇ congress party ਵਿੱਚ ਔਰ congress party ਵੱਲੋਂ ਦਿੱਤੇ ਗਏ ਜਿਹੜੇ ਕਾਉਂਸਲਰ ਸਾਹਿਬਾਨ ਸੀ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹਨਾਂ ਵਿੱਚ ਜਿਹੜਾ ਉਹਨਾਂ ਨੇ ਵਿਸ਼ਵਾਸ ਜਤਾਇਆ।
ਆਮ ਕਰਕੇ ਨਾ ਕਾਂਗਰਸ ਜਦੋਂ ਵੀ ਹਾਰਦੀ ਆ ਤਾਂ ਇਹ ਗੱਲ ਜ਼ਰੂਰ ਉੱਠਦੀ ਹੁੰਦੀ ਆ ਕਿ ਕਾਂਗਰਸ ਦੇ ਵਿੱਚ ਏਕਾ ਨਹੀਂ ਰਿਹਾ, ਕਾਂਗਰਸ ਪਾਟੋ ਧਾੜ ਰਹੀ। ਇਸ ਵਾਰ ਜਿਹੜੀ ਹੁਣੇ ਜਿੱਤ ਹੁੰਦੀ ਹੈ, ਇਹ ਕਾਂਗਰਸ ਦੀ ਏਕੇ ਦੀ ਜਿੱਤ ਹੈ ਜਾਂ ਸੱਤਾ ਧਿਰ ਦੀਆਂ ਲੋਕ ਵਿਰੋਧੀ ਮਾਰੂ ਨੀਤੀਆਂ ਦੇ ਖਿਲਾਫ ਲੋਕਾਂ ਨੇ ਮੈਂਡੇਟ ਦਿੱਤਾ ਕਾਂਗਰਸ ਨੂੰ?
ਨਹੀਂ, ਇਸ 'ਚ ਕੋਈ ਸ਼ੱਕ ਨਹੀਂ ਕਿ congress party ਮੁੱਲਾਂਪੁਰ ਦਾਖੇ ਹਲਕੇ ਵਿੱਚ ਇਕਜੁੱਟ ਹੈ।
ਹੂੰ
ਸਾਡੇ ਜ਼ਿਲ੍ਹਾ ਪ੍ਰਧਾਨ ਹੈ ਜਿਹੜੇ ਦਿਹਾਤੀ ਦੇ ਲੁਧਿਆਣਾ ਦੇ, ਉਹ ਮੁੱਲਾਂਪੁਰ ਦੇ ਵਾਸੀ ਹਨ ਔਰ ਸਰਦਾਰ ਮੇਜਰ ਸਿੰਘ ਉਹਨਾਂ ਦਾ ਹਮੇਸ਼ਾ ਹੀ ਮੈਨੂੰ ਪੂਰਨ ਸਹਿਯੋਗ ਮਿਲਿਆ ਹੈਗਾ।
ਜੀ।
ਔਰ ਅਸੀਂ ਦੋਵਾਂ ਨੇ ਔਰ ਸਾਡੇ ਬਲਾਕ ਪ੍ਰਧਾਨਾਂ ਨੇ ਔਰ ਜਿਹੜੀ ਸਾਡੇ ਬਲਾਕ ਪ੍ਰਧਾਨ ਪਿਛਲੀ ਟਰਮ ਦੇ ਵਿੱਚ ਸੀ, ਸਾਰਿਆਂ ਨੇ ਬੜਾ ਸਾਥ ਦਿੱਤਾ ਹੈਗਾ। ਕਮੇਟੀ ਵਿੱਚ ਸਾਡੇ ਮੁੱਲਾਂਪੁਰ ਸ਼ਹਿਰ ਵਿੱਚ ਸਾਡੇ ਸਭ ਤੋਂ ਸਤਿਕਾਰਯੋਗ ਬਾਊ ਤੇਲੂ ਰਾਮ ਜੀ ਹੈਗੇ ਆ, ਉਹਨਾਂ ਨੇ ਵੀ ਹਮੇਸ਼ਾ ਸਾਥ ਦਿੱਤਾ।
ਹੂੰ
ਔਰ ਕਾਂਗਰਸ ਨੇ ਇੱਕ ਮੁੱਠ ਹੋ ਕੇ ਇਲੈਕਸ਼ਨ ਲੜੀ ਹੈ, ਇੱਕ ਮੁੱਠ ਹੀ ਹੈ। ਔਰ ਹਾਂ, ਤੁਹਾਡਾ ਜਿਹੜਾ ਸਵਾਲ ਹੈ, ਦੋਨਾਂ ਦੇ ਸਵਾਲ ਦੇ ਜਵਾਬ ਵੀ ਉਹੀ ਬਣ ਰਹੇ ਹਨ।
ਹੂੰ
ਇੱਕ ਪਾਸੇ ਕਾਂਗਰਸ ਦੀ ਇਕਮੁੱਠਤਾ ਔਰ ਦੂਜੇ ਪਾਸੇ ਜੋ ਸਿਆਸੀ ਪਾਰਟੀ ਨੇ ਵਾਅਦੇ, ਜੋ ਸਿਆਸੀ ਪਾਰਟੀ ਨੇ ਬਦਲਾਵ ਦੀਆਂ ਗੱਲਾਂ ਕੀਤੀਆਂ ਸੀ, ਉਸ ਤੋਂ ਉਸ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕੀ ਜੋ ਵਾਅਦੇ ਕੀਤੇ ਸੀ।
ਹੂੰ
ਦੂਜਾ ਕਾਰਨ ਇਹ ਹੈ।
ਜੀ। ਆਮ ਕਰਕੇ ਚੋਣਾਂ ਲਈ ਮੁੱਦੇ ਬਹੁਤ ਜ਼ਰੂਰੀ ਹੁੰਦੇ ਨੇ, ਮੁੱਦੇ ਪ੍ਰਭਾਵਿਤ ਕਰਦੇ ਨੇ ਲੋਕਾਂ ਨੂੰ, ਤਾਂ ਤੁਸੀਂ ਇਸ ਵਾਰ ਕਿਹੜੇ ਉਹ ਮੁੱਦੇ ਸ਼ਹਿਰ ਦੇ ਲਈ ਚੂਜ਼ ਕੀਤੇ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕਰ ਸਕੇ ਜਾਂ ਲੋਕਾਂ ਨੂੰ ਕਾਂਗਰਸ ਵੱਲ ਪ੍ਰੇਰਿਤ ਕਰ ਸਕੇ?
ਗਗਨ ਜੀ, ਸੱਚ ਬੋਲਣਾ ਚਾਹੀਦਾ ਔਰ ਜਦੋਂ ਤੁਸੀਂ ਵੋਟਰਾਂ ਵਿੱਚ ਸੱਚ ਜੋ ਕੇ ਬੋਲਦੇ ਹੋ ਉਹ ਉਸ ਗੱਲ ਨੂੰ ਘਰੇ ਬੈਠ ਕੇ ਉਸ ਗੱਲ ਦੇ ਉੱਤੇ ਉਹ ਪਰਿਵਾਰ ਦੇ ਵਿੱਚ ਉਸ ਦੇ ਵਿੱਚ ਇੱਕ ਗੱਲਬਾਤ ਹੁੰਦੀ ਹੈ।
ਜੀ। ਹੂੰ ਹੂੰ
ਅਸੀਂ ਜਦੋਂ ਇਸ ਵਾਰ ਡੋਰ ਟੂ ਡੋਰ ਸਾਰੀ ਕੈਂਪੇਨ ਹੋਈ ਹੈ, ਅਸੀਂ ਕੋਈ ਜਲਸੇ ਨਹੀਂ ਕੀਤੇ।
ਹੂੰ ਹੂੰ
ਜਦੋਂ ਪ੍ਰਧਾਨ ਜੀ ਆਏ, ਸਿਰਫ ਉਹ ਪਹਿਲਾ ਉਹੀ ਦਿਨ ਸੀ ਜਿੱਦਣ ਉਹਨਾਂ ਨੇ ਆ ਕੇ ਜਿਹੜੇ ਦਫ਼ਤਰ ਜਿੱਦਣ ਅਸੀਂ ਖੋਲ੍ਹੇ ਆ, ਉਹਨਾਂ ਨੇ ਜ਼ਰੂਰ ਉਹ ਛੋਟੇ ਛੋਟੇ ਜਿੱਥੇ ਜਿੱਥੇ ਦਫ਼ਤਰ ਖੋਲ੍ਹੇ ਗਏ ਸੀ ਉੱਥੇ ਛੋਟੇ ਛੋਟੇ ਜਲਸੇ ਹੋਏ ਸੀ। ਅਸੀਂ ਵੋਟਰਾਂ ਅੱਗੇ ਸੱਚ ਬੋਲਿਆ। ਅਸੀਂ ਕਿਹਾ ਅਸੀਂ ਪਿਛਲੇ 5 ਸਾਲ ਦਾ ਜਿਹੜਾ congress party ਦਾ ਬਤੌਰ ਮੁੱਲਾਂਪੁਰ ਸ਼ਹਿਰ ਦੀ ਕਮੇਟੀ ਨੇ ਜੋ ਕੰਮ ਕੀਤਾ ਤੁਹਾਡੇ ਅੱਗੇ ਹੈ, ਪਰ ਉਹ ਪੂਰਨ ਕੰਮ ਨਹੀਂ ਹੈਗਾ।
ਹੂੰ
ਉਹਦੇ ਵਿੱਚ ਹਜੇ ਵੀ ਬਹੁਤ ਕੁਛ ਹੋਣ ਵਾਲਾ ਹੈ। ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਹਜੇ ਵੀ ਕਈ ਥਾਂ 'ਤੇ ਸਟਰੀਟ ਲਾਈਟਿੰਗ ਦੀ ਸਮੱਸਿਆ, ਕਈ ਇਹੋ ਜਿਹੀਆਂ ਕਾਲੋਨੀਜ਼ ਜਿਹੜੀਆਂ NOC ਦੇ ਵਿੱਚ ਫਸੀਆਂ ਰਹੀਆਂ, ਜਿੱਥੇ ਅੱਜ ਤੱਕ ਵੀ ਗਲੀਆਂ ਕੱਚੀਆਂ ਹੈਗੀਆਂ, ਉਹ ਅੱਜ ਸਮੱਸਿਆ ਹੈਗੀ ਹੈ।
ਹੂੰ
ਕਈ ਥਾਂ 'ਤੇ ਵਿਕਾਸ ਦਾ ਕੰਮ ਕੀਤਾ, ਪਰ ਉਹ ਵਿਕਾਸ ਦੇ ਕੰਮ ਦੇ ਵਿੱਚ ਜਿਹੜੀ ਜਦੋਂ ਉਹ ਚੀਜ਼ ਤਿਆਰ ਹੋਈ, ਉਹ ਉਸ ਤਰੀਕੇ ਨਾਲ ਨਹੀਂ ਬਣ ਕੇ ਆ ਸਕੀ। ਉਦਾਹਰਨ ਤੌਰ 'ਤੇ ਸੜਕ ਦਾ ਲੈਵਲ ਅਤੇ ਗਲੀ ਦਾ ਲੈਵਲ ਦੇ ਵਿੱਚ ਫਰਕ ਰਹਿ ਗਿਆ। ਇਹੋ ਜਿਹੀਆਂ ਕਮੀਆਂ ਪੇਸ਼ੀਆਂ ਰਹੀਆਂ ਜਿਹੜੀਆਂ ਕਿ ਅਸੀਂ ਸਾਰੀਆਂ ਆਪਦੇ ਵਾਸੀਆਂ ਕੋਲੇ, ਆਪਦੇ ਭਰਾਵਾਂ ਕੋਲੇ, ਭੈਣਾਂ ਕੋਲੇ ਲੈ ਕੇ ਗਏ ਔਰ ਅਸੀਂ ਇਹੀ ਬੇਨਤੀ ਕੀਤੀ ਵੀ ਜੇ ਸਾਡੀ ਉਸ ਵਿਕਾਸ ਦੇ ਵਿੱਚ ਤੁਸੀਂ ਵਿਸ਼ਵਾਸ ਰੱਖਦੇ ਹੋ, ਜੋ ਪਿਛਲੇ 5 ਸਾਲ ਬਾਊ ਤੇਲੂ ਰਾਮ ਜੀ ਬਤੌਰ ਪ੍ਰਧਾਨ ਮੁੱਲਾਂਪੁਰ ਕਮੇਟੀ ਦੇ ਜੋ ਅਸੀਂ ਕੰਮ ਕੀਤੇ ਉਹ ਲਿਖ ਕੇ ਗਿਣਾਏ, ਅਸੀਂ ਆਹ ਕੀਤਾ। ਪਰ ਉਸ ਤੋਂ ਜ਼ਿਆਦਾ ਅਸੀਂ ਆਖਿਆ ਕਿ ਹਜੇ ਸਾਡੀ ਵਿਜ਼ਨ ਆ ਹੈ, ਸਾਡੀ ਵਿਜ਼ਨ ਹੈ ਕਿ congress party ਦੀ ਜੇ ਕਮੇਟੀ ਬਣਦੀ ਹੈ ਤਾਂ ਆਮ ਲੋਕ ਆਪਦਾ ਸੁਝਾਅ ਦੇ ਕੇ ਉਸ ਕਮੇਟੀ ਨੂੰ ਦੇ ਸਕਣ ਔਰ ਉਹ ਕੰਮ ਉਸ ਤਰੀਕੇ ਨਾਲ ਕਰ ਸਕੇ, ਔਰ ਜਿਹੜੇ ਬਚੇ ਕੰਮ ਰਹਿ ਗਏ ਹੈ ਉਸ ਨੂੰ ਅਸੀਂ ਸਹੀ ਤਰੀਕੇ ਨਾਲ ਸ਼ੁਰੂਆਤ ਕਰ ਸਕੀਏ ਔਰ ਸਹੀ ਤਰੀਕੇ ਨਾਲ ਉਹਨਾਂ ਨੂੰ ਖਤਮ ਕਰ ਸਕੀਏ।
ਆਮ ਕਰਕੇ ਇਹ ਗੱਲ ਪ੍ਰਚਲਿਤ ਹੈ ਕਿ ਜਦੋਂ ਸਰਕਾਰ ਹੁੰਦੀ ਹੈ ਤਾਂ ਜਿਸ ਤਰ੍ਹਾਂ ਤੁਸੀਂ ਵੀ ਸਰਕਾਰ ਦੇ ਵਿੱਚ ਰਹੇ, ਤੁਹਾਡੀ ਕਾਂਗਰਸ ਸਰਕਾਰ ਸੀ ਤੇ ਤੁਸੀਂ ਇੱਥੇ ਕਰੋੜਾਂ ਦੀਆਂ ਗ੍ਰਾਂਟਾਂ ਲਿਆਂਦੀਆਂ, ਇਸ ਵਿੱਚ ਕੋਈ ਦੋ ਰਾਏ ਨਹੀਂ। ਤੁਹਾਡੇ ਹੱਕ ਦੇ ਵਿੱਚ ਵੀ ਗੱਲ ਗਈ ਹੈ ਕਿ ਜਿੰਨਾ ਕੁ ਸ਼ਹਿਰ ਦਾ ਵਿਕਾਸ ਹੋਇਆ ਉਹ ਕਾਂਗਰਸ ਦੀ ਜਾਂ ਤੁਹਾਡੀ ਅਗਵਾਈ ਦੇ ਵਿੱਚ ਪੈਸਾ ਆਇਆ ਉਦੋਂ ਹੋਇਆ, ਤੇ ਹੁਣ ਜਦੋਂ ਸਰਕਾਰ ਦੂਸਰੀ ਹੈ, ਪ੍ਰਧਾਨ ਤੁਹਾਡੇ ਬਣ ਰਹੇ ਨੇ, ਤਾਂ ਉਹ ਪੈਸਾ ਤੁਸੀਂ ਜਟਾ ਪਾਉਂਗੇ, ਲਿਆਉਂਗੇ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਵਿਕਾਸ ਹੋਵੇ ਮੁੱਲਾਂਪੁਰ ਦਾ?
ਦੇਖੋ, ਇਸ ਕਮੇਟੀ ਕੋਲੇ ਜਦੋਂ congress party ਦਾ ਰਾਜ ਗਿਆ ਔਰ ਆਮ ਆਦਮੀ ਪਾਰਟੀ ਦਾ ਰਾਜ ਆਇਆ, 9.5 ਕਰੋੜ ਤੋਂ ਉੱਤੇ ਸ਼ਾਇਦ ਪੈਸਾ ਪਿਆ ਸੀ ਜਿਹੜਾ ਕਿ ਆਇਆ ਹੋਇਆ ਸੀ ਗਵਰਨਮੈਂਟ ਵੱਲੋਂ।
ਜੀ। ਹੂੰ
ਕਮੇਟੀ ਜਿਹੜੀ ਸੀਗੀ ਉਸ ਸਮੇਂ ਅਨੁਸਾਰ ਉਹ ਡਿਜ਼ੋਲਵ ਕਰ ਦਿੱਤੀ ਗਈ।
ਹੂੰ
ਐਡਮਿਨਿਸਟ੍ਰੇਟਰ ਜਿਵੇਂ ਆਪਾਂ ਲਾ ਦਿੰਨੇ ਹੈਗੇ ਆ ਜਿੰਨਾ ਚਿਰ ਅਗਲੀਆਂ ਚੋਣਾਂ ਨਹੀਂ ਹੁੰਦੀਆਂ, ਉਹ ਲੱਗਿਆ ਗਿਆ। ਇਸ ਦੇ ਬਾਵਜੂਦ ਸਰਕਾਰ ਮੁੱਲਾਂਪੁਰ ਸ਼ਹਿਰ ਵਿੱਚ ਕੁਛ ਵਿਕਾਸ ਨਹੀਂ ਕਰ ਸਕੀ।
ਜੀ।
ਉਹ ਪੈਸਾ ਅੱਜ ਵੀ ਕਮੇਟੀ ਕੋਲ ਪਿਆ ਹੈ ਜਾਂ ਕਮੇਟੀ ਨੇ ਸਮੇਂ ਨੂੰ ਦੇਖਦਿਆਂ ਹੋਇਆਂ ਉਹ ਵਾਪਸ ਸਰਕਾਰ ਕੋਲੇ ਖਜ਼ਾਨੇ 'ਚ ਫੇਰ ਭੇਜ ਦਿੱਤਾ ਹੈਗਾ, ਮੈਨੂੰ ਇਸ ਗੱਲ ਬਾਰੇ ਪਤਾ ਨਹੀਂ।
ਜੀ।
ਪਰ ਹਾਂ, ਇਸ ਕਮੇਟੀ ਕੋਲੇ ਬਹੁਤ ਪੈਸਾ ਸੀ 2022 ਵਿੱਚ ਜਦੋਂ ਇਹ ਕਮੇਟੀ, ਜਦੋਂ ਸਰਕਾਰ ਬਦਲੀ ਔਰ ਜਦੋਂ ਕਮੇਟੀ ਭੰਗ ਹੋਈ ਆ, ਉਦੋਂ ਤੱਕ ਵੀ ਉਹ ਪੈਸਾ ਕਮੇਟੀ ਦੇ ਕੋਲੇ ਮੌਜੂਦ ਸੀਗਾ।
ਜੀ।
ਸੋ ਜਦੋਂ ਹੁਣ ਇਹ ਕਮੇਟੀ ਬਣਦੀ ਹੈਗੀ ਹੈ, ਜੋ ਇਸ ਕਮੇਟੀ ਦਾ ਹੱਕ ਹੈਗਾ, ਜੋ ਇੱਕ ਹਰ ABC level ਦੀ ਕਮੇਟੀ ਨੂੰ ਸਰਕਾਰ ਵੱਲੋਂ ਗ੍ਰਾਂਟਾਂ ਆਉਣੀਆਂ ਹੁੰਦੀਆਂ, ਜੋ ਵੀ ਉਸ ਕਮੇਟੀ ਦੇ ਅਧੀਨ ਪੈਂਦੇ ਟੈਕਸਾਂ ਨੂੰ ਦੇਖ ਕੇ ਔਰ ਆਉਂਦੇ ਰਹੇ ਅੱਜ ਤੱਕ, ਉਸ ਦੀ ਤਾਂ ਅਸੀਂ ਸ਼ੁਰੂਆਤ ਕਰਾਂਗੇ। ਫਿਰ ਉਸ ਤੋਂ ਬਾਅਦ ਹਰ ਇੱਕ ਸੰਭਵ ਤਰੀਕੇ ਨਾਲ ਇਸ ਸਰਕਾਰ ਤੋਂ ਬੇਨਤੀ ਕਰਕੇ ਕੋਈ ਸੈਂਟਰਲ ਪ੍ਰੋਜੈਕਟਸ ਹੁੰਦੇ ਆ ਜਿਹਦੇ ਵਿੱਚ ਤੁਸੀਂ ਜੇ ਅੱਜ ਜਿਵੇਂ ਤੁਹਾਨੂੰ ਯਾਦ ਹੋਣਾ, ਮੁੱਲਾਂਪੁਰ ਸ਼ਹਿਰ ਸਫਾਈ ਵਾਲੇ ਪਾਸੇ ਚੁਣਿਆ ਗਿਆ ਸੀਗਾ ਸਰਕਾਰ ਬਦਲਦਿਆਂ ਸਾਰੀ।
ਜੀ। ਜੀ, ਬਿਲਕੁਲ। ਆਮ ਆਦਮੀ, ਬਿਲਕੁਲ।
ਹਾਂਜੀ, ਸੋ ਇਸ ਕਿਸਮ ਦੇ ਪ੍ਰੋਜੈਕਟਸ ਵੱਲ ਧਿਆਨ ਦੇ ਕੇ ਕੋਸ਼ਿਸ਼ ਕਰਾਂਗੇ ਵੀ ਸੈਂਟਰਲ ਫੰਡਸ ਵੀ ਅਸੀਂ ਲੈ ਕੇ ਆ ਸਕੀਏ। ਸੋ ਹਰ ਸੰਭਵ ਕੋਸ਼ਿਸ਼ ਕਰਾਂਗੇ। ਦੇਖੋ, ਤੁਹਾਡੀ ਨਾ ਮਨ ਦੇ ਵਿੱਚ ਉਹ ਚੀਜ਼ ਹੋਣੀ ਚਾਹੀਦੀ ਵੀ ਮੈਂ ਕੰਮ ਕਰਨਾ ਹੈ।
ਜੀ।
ਜੇ ਤੁਸੀਂ ਇਹ ਧਾਰ ਲੈਂਦੇ ਹੋ, ਫਿਰ ਸੱਚੇ ਪਾਤਸ਼ਾਹ ਮਿਹਰ ਕਰਦਾ।
ਜੀ। ਇਸ ਚੋਣਾਂ ਦਾ ਸਭ ਤੋਂ ਦਿਲਚਸਪ ਪਹਿਲੂ, ਉਹਦੇ ਤੇ ਮੈਂ ਤੁਹਾਡੀ ਜ਼ਰੂਰ ਟਿੱਪਣੀ ਚਾਹੂੰਗਾ ਕਿ ਅਕਾਲੀ ਦਲ ਇਸ ਚੋਣਾਂ ਦੇ ਵਿੱਚ ਬਾਈਕਾਟ ਕਰ ਜਾਂਦਾ ਤੇ ਉਸ ਅਕਾਲੀ ਦਲ ਦੇ ਬਾਈਕਾਟ ਨਾਲ ਕਿਸ ਪਾਰਟੀ ਨੂੰ ਫਾਇਦਾ ਹੋਇਆ ਤੇ ਕਿਸ ਨੂੰ ਨੁਕਸਾਨ ਹੋਇਆ?
ਦੇਖੋ, ਸਭ ਤੋਂ ਵੱਡਾ ਨੁਕਸਾਨ ਤਾਂ ਉਸ ਪਾਰਟੀ ਨੂੰ ਹੀ ਹੁੰਦਾ ਹੈ ਜਿਹੜੀ ਪਾਰਟੀ ਚੋਣ ਮੈਦਾਨ ਵਿੱਚ ਨਹੀਂ ਉਤਰਦੀ।
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਸੀ, ਉਹਨਾਂ ਨੇ ਫੈਸਲਾ ਕੀਤਾ ਸੀ ਕਿ ਅਸੀਂ ਇਲੈਕਸ਼ਨ ਲੜਾਂਗੇ।
ਜੀ।
ਹਰ ਪੰਜਾਬ ਦੇ ਵਿੱਚ ਹਰ ਥਾਂ ਤੇ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ।
ਜੀ।
ਕਿਸੇ ਕਾਰਨ ਜਿਸ ਬਾਰੇ ਮੇਰੇ ਕੋਲੇ ਜਾਣਕਾਰੀ ਨਹੀਂ ਹੈਗੀ, ਮੁੱਲਾਂਪੁਰ ਦਾਖਾ ਦੀ ਜਿਹੜੀ ਕਮੇਟੀ ਹੈਗੀ ਹੈ, ਮਿਊਨਿਸਪਲ ਕਮੇਟੀ, ਉਹਦੇ ਵਿੱਚ ਅਕਾਲੀ ਦਲ ਨੇ ਭਾਗ ਨਹੀਂ ਲਿਆ, ਜਦਕਿ 2-3 ਉਮੀਦਵਾਰ ਬਤੌਰ ਆਜ਼ਾਦ ਸੁਣਨ ਚ ਆਇਆ ਕਿ ਉਤਾਰੇ ਗਏ ਸਨ।
ਜੀ।
ਇਨਫੈਕਟ 5 ਉਮੀਦਵਾਰ ਕਿਹਾ ਗਿਆ ਸੀ। ਉਸ ਦਾ ਸਭ ਤੋਂ ਵੱਡਾ ਨੁਕਸਾਨ, ਜਿਵੇਂ ਮੈਂ ਪਹਿਲਾਂ ਦੱਸਿਆ, ਸ਼੍ਰੋਮਣੀ ਅਕਾਲੀ ਦਲ ਨੂੰ ਹੋਇਆ। ਦੇਖੋ, ਜਦੋਂ ਤੁਸੀਂ ਅੱਜ ਇਸ ਹਲਕੇ ਦੇ ਪ੍ਰਤੀਨਿਧ ਜਿਹੜੇ ਹੈਗੇ ਆ, ਉਹ ਅਕਾਲੀ ਦਲ ਪਾਰਟੀ ਤੋਂ ਹਨ, ਜਿਨ੍ਹਾਂ ਨੇ ਚੋਣ ਜਿੱਤੀ ਹੈ।
ਜੀ। ਜੀ।
ਔਰ ਇਹ ਜਿਹੜੀ ਉਹਨਾਂ ਦੀ ਟੀਮ ਹੈਗੀ ਹੈ 2022 ਦੇ ਵਿੱਚ ਮੁੱਲਾਂਪੁਰ ਦੀ ਟੀਮ ਨੇ, ਉਹਨਾਂ ਨੇ ਮੇਰੇ ਹਿਸਾਬ ਨਾਲ ਦਿਨ ਰਾਤ ਮਿਹਨਤ ਕੀਤੀ ਹੋਣੀ ਹੈ ਉਸ ਜਿੱਤ ਵਿੱਚ ਯੋਗਦਾਨ ਪਾਉਣ ਦੀ।
ਜੀ।
ਜਦੋਂ ਕਿ ਕਮੇਟੀ ਵੱਲੋਂ ਆਪਣਾ ਕੋਰ ਕਮੇਟੀ ਵੱਲੋਂ ਫੈਸਲਾ ਆ ਗਿਆ ਸੀ ਅਕਾਲੀ ਦਲ ਨੂੰ ਇਲੈਕਸ਼ਨ ਲੜਨ ਦਾ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਆਸ ਜਗੀ ਹੋਊਗੀ ਕਿ ਆਪਾਂ ਵੀ ਇਲੈਕਸ਼ਨ ਲੜਾਂਗੇ, ਪਰ ਲੋਕਲ ਲੀਡਰਸ਼ਿਪ ਵੱਲੋਂ ਜੋ ਫੈਸਲਾ ਆਇਆ ਉਹਨਾਂ ਨੇ ਉਹ ਵੀ ਮਨਜ਼ੂਰ ਕਰ ਲਿਆ।
ਜੀ।
ਹੁਣ ਉਹਦਾ ਫਾਇਦਾ ਕਿਸ ਨੂੰ ਹੋਇਆ? ਨੁਕਸਾਨ ਤਾਂ ਆਪਾਂ ਕਰ ਲਿਆ ਕਿ ਸਭ ਤੋਂ ਵੱਡਾ ਨੁਕਸਾਨ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਹੋਇਆ, ਕਿਉਂਕਿ ਉਹਨਾਂ ਨੇ ਇਲੈਕਸ਼ਨ ਨਹੀਂ ਲੜੀ।
ਜੀ, ਬਿਲਕੁਲ।
ਜਿੱਥੋਂ ਤੱਕ ਫਾਇਦੇ ਦੀ ਗੱਲ ਰਹੀ, ਵਰਕਰ ਲਈ ਬੜੀ ਮਾਯੂਸੀ ਹੋ ਜਾਂਦੀ ਹੈ ਜਦੋਂ ਉਹਨਾਂ ਦੀ ਮਾਂ ਪਾਰਟੀ ਇਹੋ ਜਿਹੇ ਵੱਡੇ ਫੈਸਲੇ ਲੈ ਲੈਂਦੀ ਹੈ, ਔਰ ਕਈ ਵਾਰ ਬੜਾ ਮੁਸ਼ਕਲ ਹੋ ਜਾਂਦਾ ਉਹਨਾਂ ਨੂੰ ਚੂਜ਼ ਕਰਨਾ ਕਿ ਅਸੀਂ ਕਿਹੜੀ ਪਾਰਟੀ ਦਾ ਸਾਥ ਦਈਏ।
ਜੀ
ਅਤੇ ਉਹ ਫਿਰ ਜਾਂ ਤਾਂ ਉਹ ਵੋਟ ਪਾਉਣ ਦੇ ਵਿੱਚ ਹਾਜ਼ਰੀ ਆਪਦੀ ਜਿਹੜੀ ਹੈਗੀ ਆ ਉਸ ਤੋਂ ਪਿੱਛੇ ਹਟ ਜਾਂਦੇ ਆ, ਜਾਂ ਫਿਰ ਉਹ ਪਾਰਟੀ ਨਾਲੋਂ ਜ਼ਿਆਦਾ ਜਿਹੜਾ ਵੀ ਵਾਰਡ ਦੇ ਵਿੱਚ ਜਾਂ ਕਮੇਟੀ ਦੇ ਵਿੱਚ ਕੋਈ ਕਾਉਂਸਲਰ ਨੇ ਆਪਦਾ ਪਾਰਟੀ ਵੱਲੋਂ ਖੜ੍ਹਾ ਹੋਇਆ, ਉਸ ਦਾ ਕਿਰਦਾਰ ਦੇਖ ਕੇ, ਉਸ ਦਾ ਪਿਛੋਕਾ ਦੇਖ ਕੇ, ਉਸ ਦੇ ਵੱਲੋਂ ਦਿੱਤੀ ਗਈ ਵਾਅਦੇ ਦੇਖ ਕੇ ਅੱਗੇ ਕੀ ਕਰਨਾ ਚਾਹੁੰਦਾ ਹੈ, ਫਿਰ ਉਹ ਫੈਸਲਾ ਲੈਂਦੇ ਹਨ।
ਜੀ। ਹੂੰ।
ਸੋ ਉਸ ਚੀਜ਼ ਦਾ ਸਮੀਕਰਨ ਕਰਨਾ ਵੀ ਇਸ ਪਾਰਟੀ ਦਾ ਕਿਹਨੂੰ ਫਾਇਦਾ ਹੋਇਆ ਜਾਂ ਫਾਇਦਾ ਤਾਂ ਮੈਂ ਨੁਕਸਾਨ ਤਾਂ ਮੈਂ ਦੱਸਦਾ ਕਿਹਨੂੰ ਫਾਇਦਾ ਹੋਇਆ, ਵੀ ਆਮ ਆਦਮੀ ਪਾਰਟੀ ਨੂੰ ਹੋਇਆ, ਸੱਤਾਧਾਰੀ ਨੂੰ ਜਾਂ congress party ਨੂੰ, ਮੇਰੇ ਲਈ ਕਹਿਣਾ ਬੜਾ ਮੁਸ਼ਕਿਲ ਹੋਊਗਾ। ਪਰ ਨੁਕਸਾਨ ਜਿਹੜਾ ਹੈਗਾ ਕਿਹਨੂੰ ਹੋਇਆ ਉਹ ਮੇਰੇ ਲਈ ਦੱਸਣਾ ਬੜਾ ਸੌਖਾ ਹੈਗਾ। ਜਿਵੇਂ ਮੈਂ ਦੱਸਿਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੋਇਆ।
ਜੀ ਜੀ। ਜਿਵੇਂ ਸਰਪੰਚੀ ਦੀਆਂ ਚੋਣਾਂ ਲੰਘੀਆਂ ਨੇ, ਉਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਹਲਕੇ ਦਾਖੇ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੀ ਹੈ। ਕਿ ਉਹ ਪ੍ਰਦਰਸ਼ਨ ਟਰਨਿੰਗ ਪੁਆਇੰਟ ਬਣਦਾ ਇਹਨਾਂ ਚੋਣਾਂ ਦੇ ਵਿੱਚ? ਵਰਕਰਾਂ ਦੇ ਹੌਸਲੇ ਇੱਥੇ ਵੱਧਦੇ ਨੇ ਉਹ ਚੋਣਾਂ ਦੇ ਵਿੱਚ?
ਦੇਖੋ, ਇਸ 'ਚ ਕੋਈ ਸ਼ੱਕ ਨਹੀਂ, ਜਦੋਂ ਤੁਸੀਂ ਇੱਕ ਇਹ ਦਾਖਾ ਹਲਕੇ ਤੱਕ ਜੇ ਆਪਾਂ ਸੀਮਤ ਰਹਿ ਕੇ ਗੱਲ ਕਰੀਏ ਤਾਂ ਦਾਖਾ ਹਲਕਾ ਕੋਈ ਜੋਧਾ ਜਾਂਦਾ ਸਮਾਨ ਖਰੀਦਣ, ਕੋਈ ਸ਼ਾਇਦ ਮੁੱਲਾਂਪੁਰ ਦਾਖਾ ਆਉਂਦਾ, ਕੋਈ ਸਿੱਧਵਾਂ ਬੇਟ ਜਾਂਦਾ, ਕੋਈ ਕੋਈ ਜਗਰਾਵਾਂ ਜਾਂ ਅਮਰਗੜ੍ਹ ਜਾਂ ਲੁਧਿਆਣੇ ਵੀ ਜਾ ਸਕਦਾ, ਬਟ ਮੈਜੋਰਿਟੀ ਤੌਰ 'ਤੇ ਇੱਥੇ ਵਿਦਇਨ ਹਲਕਾ ਹੀ ਸਾਰਾ ਕੁਛ ਇਹ ਜਿਹੜਾ ਹੈਗਾ ਚੱਲਦਾ ਹੈਗਾ।
ਹੂੰ। ਜੀ
ਔਰ ਯਕੀਨਨ ਤੌਰ 'ਤੇ ਜਦੋਂ ਪਿੰਡੋਂ ਕੋਈ ਸ਼ਹਿਰ ਆਉਂਦਾ, ਉਹ ਦੱਸਦਾ ਵੀ ਸਾਡੇ ਪਿੰਡੋਂ ਸੱਤਾਧਾਰੀ ਪਾਰਟੀ ਨਹੀਂ ਜਿੱਤ ਸਕੀ, congress party ਦੀ ਜਿੱਤ ਹੋਈ ਹੈ। ਕਿਤੇ ਨਾ ਕਿਤੇ ਜਿਹੜੇ ਲੋਕਲ ਵੋਟਰਸ ਬੈਠੇ ਹੁੰਦੇ ਆ ਜਾਂ ਵਾਸੀ ਬੈਠੇ ਹੈਗੇ ਆ, ਉਹਨਾਂ ਦੇ ਮਨ 'ਤੇ ਗੱਲ ਪ੍ਰਭਾਵ ਕਰਦੀ ਹੈਗੀ ਵੀ ਅੱਛਾ, ਪਿੰਡਾਂ ਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ ਅੱਛਾ ਰਿਹਾ। ਕਿਤੇ ਨਾ ਕਿਤੇ ਉਹ ਗੱਲ ਵੀ ਉਹਨਾਂ ਦੇ ਦਿਮਾਗ ਵਿੱਚ ਰਹਿ ਜਾਂਦੀ ਹੈਗੀ ਆ, ਜਦੋਂ ਫਿਰ ਥੋੜ੍ਹੀ ਦੇਰ ਬਾਅਦ ਉਹ ਉੱਥੇ ਹੀ ਉਹਨਾਂ ਨੂੰ ਕਮੇਟੀ ਦੀਆਂ ਚੋਣਾਂ ਦੇ ਵਿੱਚ ਫੈਸਲਾ ਕਰਨ ਦਾ ਮੌਕਾ ਮਿਲਦਾ।
ਜੀ। ਜਿੱਦਾਂ ਪੰਜਾਬ ਦੀਆਂ ਇਲੈਕਸ਼ਨਾਂ ਨੂੰ ਇਹ ਕਿਹਾ ਜਾ ਰਿਹਾ ਸੀਗਾ ਕਿ ਸੱਤਾਧਰ ਲਈ ਇਹ ਇੱਕ ਸੈਮੀ ਫਾਈਨਲ ਨੇ, ਕਿਉਂਕਿ ਦਿੱਲੀ ਦੇ ਵਿੱਚ ਵੀ ਇਲੈਕਸ਼ਨਸ ਅੱਗੇ ਆ ਗਏ ਨੇ। ਕੀ ਸਮਝਦੇ ਹੋ ਵੀ ਇਸ ਮਤਲਬ ਚੋਣਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਜਿੰਨੀ ਕੁ ਆਸ਼ਾ ਉਹ ਰੱਖਦੇ ਹੋਣਗੇ ਉਸ ਹਿਸਾਬ ਨਾਲ ਨਤੀਜੇ ਨਹੀਂ ਮਿਲੇ, ਦਿੱਲੀ ਦੇ ਵਿੱਚ ਵੀ ਕੋਈ ਸੈਟਬੈਕ ਲੱਗੂਗਾ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਆਹ ਤੁਹਾਡਾ ਸਵਾਲ ਹੈ ਨਾ, ਜਿਹੜਾ ਇਹਨਾਂ ਦਾ PR skills ਹੈਗੀਆਂ ਇਸ ਪਾਰਟੀ ਦੀਆਂ, ਉਹ ਅਨਮੈਚਡ ਹੈ।
ਜੀ। ਹੂੰ।
ਜਿਸ ਤਰੀਕੇ ਨਾਲ ਇਹ ਜਿਹਨੂੰ ਕਹਿੰਦੇ ਆ ਕਿ ਛੋਟੀ ਜਿਹੀ ਗੱਲ ਨੂੰ ਬੜੇ ਵੱਡੇ ਤਰੀਕੇ ਨਾਲ ਪੇਸ਼ ਕਰ ਲੈਂਦੇ ਆ, ਕੋਈ ਕਰ ਨਹੀਂ ਸਕਦਾ।
ਹੂੰ।
ਮੈਂ ਯਕੀਨਨ ਤੌਰ 'ਤੇ ਕਹਿ ਸਕਦਾ ਕਿ ਅੱਜ ਭਲਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਨਗੇ ਸਾਡੇ ਮੁੱਖ ਮੰਤਰੀ ਸਾਹਿਬ ਜਾਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈਗੇ ਆ ਉਹ, ਔਰ ਯਕੀਨਨ ਤੌਰ 'ਤੇ ਉਹ ਪੰਜਾਬ ਦੇ ਲੋਕਾਂ ਨੂੰ ਵਧਾਈ ਦੇਣਗੇ ਔਰ ਇਹ ਗੱਲ ਸਭ ਅੱਗੇ ਰੱਖਣਗੇ ਕਿ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿਹੜੀ ਹੈਗੀ ਹੈ ਜਿੱਤ ਹੋਈ ਹੈ, ਕਿਉਂਕਿ ਆਹ ਕਮੇਟੀ ਵੀ ਕਾਂਗਰਸ ਕੋਲੇ ਸੀ, ਆਹ ਕਮੇਟੀ ਵੀ ਕਾਂਗਰਸ ਕੋਲੇ ਸੀ।
ਪਰ ਆਪਾਂ ਵੱਡਾ ਮੁੱਦਾ ਜਿਹੜਾ ਹੈਗਾ ਉਸ ਤੋਂ ਪਰੇ ਕਰਕੇ ਲੈ ਜਾਣਗੇ ਗੱਲ ਨੂੰ ਵੀ ਕਮੇਟੀਆਂ ਕਾਰਪੋਰੇਸ਼ਨਾਂ ਤਾਂ ਉਦਣ ਹੀ ਖਤਮ ਹੋ ਗਈਆਂ ਸੀ ਜਿੱਦਣ ਤੁਸੀਂ 2022 ਦੀ ਇਲੈਕਸ਼ਨ ਦੇ ਵਿੱਚ ਹੁਣ ਜਾਂ ਫਿਰ ਜਿੱਤ ਪ੍ਰਾਪਤ ਕਰ ਲਈ ਸੀ, ਜਦੋਂ ਤੁਸੀਂ 92 ਸੀਟਾਂ ਲੈ ਕੇ, ਔਰ ਹੁਣ ਤਾਂ ਸੀਟਾਂ ਬਾਈ ਇਲੈਕਸ਼ਨ ਕਰਕੇ ਹੋਰ ਵੱਧ ਗਈਆਂ ਹੈਗੀਆਂ, ਤੁਸੀਂ ਆਲਮੋਸਟ ਮੈਨੂੰ ਲੱਗਦਾ 95 ਤੇ ਪਹੁੰਚ ਚੁੱਕੇ ਹੈਗੇ ਆ, ਤੁਹਾਡੇ ਕੋਲ ਆ ਗਈਆਂ ਹੈਗੀਆਂ।
ਹੂੰ ਹੂੰ ਜੀ।
ਹੁਣ ਤਾਂ ਇਹ ਮੁੱਦਾ ਪਿੱਛੇ ਕਮੇਟੀ ਕਿਹਦੇ ਕੋਲੇ ਸੀ ਤਾਂ ਰਿਹਾ ਹੀ ਨਹੀਂ। ਮੁੱਦਾ ਇਹ ਹੈ ਕਿ ਤੁਸੀਂ ਸਾਰੇ ਦੀਆਂ ਸਾਰੀਆਂ ਲੁਧਿਆਣੇ ਦੀਆਂ ਸੀਟਾਂ ਜਿੱਤ ਗਏ, ਸਾਰੇ ਦੀਆਂ ਸਾਰੀਆਂ ਜਲੰਧਰ ਦੀਆਂ ਸੀਟਾਂ ਜਿੱਤ ਗਏ, ਸਾਰੇ ਤੁਸੀਂ ਅੰਮ੍ਰਿਤਸਰ ਸਵੀਪ ਕਰ ਗਏ।
ਹੂੰ ਹੂੰ
ਸ਼ਹਿਰੀ ਗੱਲ ਆਪਾਂ ਕਰਦੇ ਹਾਂ।
ਜੀ
ਫਗਵਾੜਾ ਇੱਕ ਇਹੋ ਜਿਹੀ ਜਗ੍ਹਾ ਸੀ ਜਿੱਥੇ congress party ਦੇ ਐਮਐਲਏ ਸਾਹਿਬ ਜਿੱਤ ਪ੍ਰਾਪਤ ਕੀਤੀ, ਜਾਂ ਜਲੰਧਰ ਦੇ ਵਿੱਚ ਅਸੀਂ ਸਾਡੀ ਪ੍ਰਦਰਸ਼ਨ ਸੀ ਅੱਛਾ ਰਿਹਾ ਸੀ।
ਜੀ ਜੀ।
ਔਰ ਅੱਜ ਤੁਸੀਂ ਹੁਣ ਇਹ ਗੱਲ ਕਰੋ ਵੀ ਉਹ ਕਮੇਟੀ ਪਹਿਲਾਂ ਕਾਂਗਰਸ ਕੋਲੇ ਸੀ, ਹੁਣ ਸਾਡੇ ਕੋਲ ਆ ਗਈ, ਜਦ ਕਿ ਕਿਸੇ ਵੀ ਉਹਦੇ ਵਿੱਚ ਜਿਹੜੀਆਂ ਚਾਰੇ ਕਾਰਪੋਰੇਸ਼ਨਸ ਹੈ ਸੱਤਾਧਾਰ, ਇੱਕ ਪਟਿਆਲਾ ਛੱਡ ਕੇ, ਜਿੱਥੇ ਕੀ ਹੋਇਆ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਕੀ ਉਸ 'ਤੇ ਟਿੱਪਣੀ ਕੀਤੀ ਹੈਗੀ ਹੈ, ਕਿਵੇਂ ਉੱਥੇ ਇਲੈਕਸ਼ਨਾਂ 9-10 ਵਾਰਡਾਂ ਵਿੱਚ ਡੈਫਰ ਕੀਤੀਆਂ, ਕਿਵੇਂ ਉੱਥੋਂ ਦੇ ਲੋਕਲ ਪ੍ਰਸ਼ਾਸਨ ਬਾਰੇ ਸਖਤ ਜਿਹੜੀ ਹੈਗੀਆਂ ਗੱਲਾਂ ਮਾਨਯੋਗ ਹਾਈ ਕੋਰਟ ਵੱਲੋਂ ਆਖੀਆਂ ਗਈਆਂ, ਉਹ ਆਪਾਂ ਨੂੰ ਸਭ ਨੂੰ ਪਤਾ ਹੈ।
ਹੂੰ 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 ਜੀ।
ਉਸ ਨੂੰ ਛੱਡ ਕੇ ਕਿਸੇ ਵੀ ਇੱਥੇ ਕਮੇਟੀ ਵਿੱਚ
ਹੂੰ
ਆਮ ਆਦਮੀ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਮਿਲਿਆ। ਹਾਂ, ਹੁਣ ਉਹ ਕੀ ਹੈ, ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋਊਗੀ ਔਰ ਸੱਤਾਧਾਰ ਪਾਰਟੀ ਕੋਲੇ ਹਮੇਸ਼ਾ ਹੀ ਉਸ ਗੱਲ ਦੀ ਐਡਵਾਂਟੇਜ ਹੁੰਦੀ ਹੈ।
ਹੂੰ ਹੂੰ
ਪਰ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਫਗਵਾੜਾ ਐਂਡ ਪਟਿਆਲਾ, ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਇੱਕ ਪਾਸੇ ਰੱਖ ਲਓ, ਕਿਤੇ ਵੀ ਪਾਰਟੀ ਨੂੰ ਪੂਰਨ ਬਹੁਮਤ ਮਿਲਿਆ। ਇੱਥੋਂ ਛੱਡੋ, ਸੰਗਰੂਰ ਦੀ ਮਿਊਨਿਸਪਲ ਕਮੇਟੀ, ਜਿੱਥੇ ਕਿ ਜਿਹੜਾ ਕਿ ਰਾਜਧਾਨੀ ਕਹਿ ਲਓ ਆਮ ਆਦਮੀ ਪਾਰਟੀ ਦੀ ਹੈ, ਉੱਥੇ ਜਿਹੜੇ ਨਤੀਜੇ ਆਏ ਆ ਉਹ ਹੈਰਾਨੀਜਨਕ ਆਏ ਹੈਗੇ ਆ, ਉਹ ਵੀ ਸੱਤਾਧਾਰੀ ਪਾਰਟੀ ਦੀ ਸੋਚ ਮੁਤਾਬਿਕ ਨਹੀਂ ਆਏ ਹੈਗੇ।
ਜੀ। ਹੂੰ ਹੂੰ ਹੂੰ
ਸੋ ਮੈਂ ਮਹਿਸੂਸ ਕਰਦਾ ਕਿ congress party ਨੇ ਬਤੌਰ ਆਪੋਜੀਸ਼ਨ ਸ਼ਾਨਦਾਰ ਲੜਾਈ ਲੜੀ ਹੈ।
ਹੂੰ
ਆਪਾਂ ਭੁੱਲੀਏ ਨਾ, ਲੁਧਿਆਣਾ ਦੇ ਵਿੱਚ congress party ਪਾਰਲੀਮੈਂਟ ਦੇ ਵਿੱਚ ਤਕਰੀਬਨ 75,000 ਵੋਟਾਂ ਪਿੱਛੇ ਰਹੀ ਸੀ ਭਾਰਤੀ ਜਨਤਾ ਪਾਰਟੀ ਤੋਂ।
ਹੂੰ ਹੂੰ
ਕਾਉਂਸਲਰ ਇਲੈਕਸ਼ਨਸ ਦੇ ਵਿੱਚ ਜਦੋਂ ਲੋਕਲ ਇਲੈਕਸ਼ਨ ਆਉਂਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਸਿਰਫ 19 ਸੀਟਾਂ 'ਤੇ ਹੀ ਸਿਮਟ ਕੇ ਰਹਿ ਜਾਂਦੀ ਹੈ।
ਹੂੰ
ਕਾਂਗਰਸ ਕੋਲੇ 33 ਜਾਂ 30 ਸੀਟਾਂ ਜਾਂ 31 ਸੀਟਾਂ ਆਉਂਦੀਆਂ ਹੈਗੀਆਂ।
ਰਹਿ ਜਾਂਦੀਆਂ।
ਸੋ ਮੇਰਾ ਕਹਿਣ ਦਾ ਭਾਵ ਇਹ ਹੈਗਾ ਕਿ congress party ਨੇ ਪੂਰੇ ਪੰਜਾਬ ਦੇ ਵਿੱਚ ਮੁੱਲਾਂਪੁਰ, ਦਾਖਾ, ਸਾਹਨੇਵਾਲ, ਆਦਮਪੁਰ, ਸ਼ਾਹਕੋਟ, ਤਲਵੰਡੀ ਸਾਬੋ, ਹੁਣ ਤਲਵੰਡੀ ਸਾਬੋ ਦੀ ਸੁਣ ਲਓ, ਉੱਥੇ 15 ਵਾਰਡ ਸੀਗੇ, 7 ਵਾਰਡ ਜਿਹੜੇ ਸੀ ਉਹ ਕੈਂਸਲ ਹੀ ਕਰਤੇ, ਨੋਮੀਨੇਸ਼ਨਸ ਕਿਸੇ ਪਾਰਟੀ ਦੀ ਰਹਿਣ ਹੀ ਨਹੀਂ ਦਿੱਤੀ।
ਹੂੰ ਹੂੰ ਜੀ।
ਤੇ ਜਿਹੜੇ 7 ਰਹਿ ਗਏ ਜਾਂ 8 ਰਹਿ ਗਏ, ਉਹਨਾਂ 8 ਚੋਂ 5 ਤੇ ਕਾਂਗਰਸ ਜਿੱਤੀ ਹੈ।
ਹੂੰ
ਸੋ ਜੇ ਆਪਾਂ ਵੈਸੇ ਇਹਨਾਂ ਦੀ ਗਿਣਤੀ ਕਰਨੀ ਹੈਗੀ ਆ ਤਾਂ ਇੱਕ ਇੱਕ ਸੀਟ ਨੂੰ ਲੈ ਕੇ, ਇੱਕ ਇੱਕ ਦਾਖੇ ਦੇ ਵਿੱਚ, ਇੱਕ ਇੱਕ ਹਲਕੇ ਵਿੱਚ ਜੋ ਹੋਇਆ ਉਹਨੂੰ ਲੈ ਕੇ ਕਰਾਂਗੇ, ਫੇਰ ਸਹੀ ਇਹਦੇ ਨਤੀਜੇ ਨਿਕਲਣਗੇ।
ਨਤੀਜੇ ਨਿਕਲ।
ਲੇਕਿਨ ਹਾਂ, ਮੈਂ ਕਹੂੰਗਾ ਵੀ ਤੁਸੀਂ ਜਿਹੜੀ ਤੁਸੀਂ ਪਹਿਲਾਂ ਗੱਲ ਆਖੀ ਵੀ ਜਦੋਂ ਸੱਤਾਧਾਰ ਪਾਰਟੀ ਹੁੰਦੀ ਹੈ, ਜਦੋਂ ਇਹ ਇਲੈਕਸ਼ਨਾਂ ਆਉਂਦੀਆਂ ਹੈਗੀਆਂ ਪੰਚਾਇਤੀ ਔਰ
ਹਾਂ, ਜਿਵੇਂ ਪਿੱਛੇ ਰੁਝਾਨ ਰਿਹਾ ਵੀ ਸੱਤਾ ਧਿਰ ਦੇ ਨਾਲ ਹੀ ਆ।
ਰੁਝਾਨ ਹਮੇਸ਼ਾ ਔਰ ਲੋਕਾਂ ਦਾ ਕਾਰਨ ਹੁੰਦਾ ਕਿ ਜਿਹੜੀ ਸਰਕਾਰ ਹੈਗੀ ਹੈ ਉਹਨਾਂ ਨੇ ਹੀ ਡਿਵੈਲਪਮੈਂਟ ਕਰਨੀ ਹੈ, ਇਸ ਕਰਕੇ ਇਹਨਾਂ ਨੂੰ ਹੀ ਮੌਕਾ ਦਿੱਤਾ ਜਾਵੇ।
ਉਹਨਾਂ ਨੂੰ ਜੀ
ਪਰ ਲੋਕਾਂ ਦਾ ਨਤੀਜਾ ਤੁਸੀਂ ਦੇਖ ਲਓ, 2024 ਦੇ ਵਿੱਚ ਲੋਕਾਂ ਦੀ ਸੋਚ ਜਿਹੜੀ ਹੈਗੀ ਆ ਉਹ ਸੋਚ ਨਾਲੋਂ ਬਦਲ ਚੁੱਕੀ ਹੈਗੀ, ਜਿਹੜੀ 22 ਵਾਲੀ ਸੋਚ ਹੈ ਉਹਦੇ ਨਾਲੋਂ ਵੱਖਰੀ ਹੋ ਚੁੱਕੀ ਹੈ।
ਜੀ ਜੀ। ਸੰਧੂ ਸਾਹਿਬ, ਜਿਵੇਂ ਤੁਸੀਂ ਹਲਕਾ ਦਾਖਾ ਨੂੰ ਦੇਖਦੇ ਹੋ ਤੇ ਤੁਹਾਡੇ ਕੋਲੇ ਪੰਜਾਬ ਦੀ ਸੰਗਠਨ ਦੀ ਵੀ ਜ਼ਿੰਮੇਵਾਰੀ ਹੈ, ਪੰਜਾਬ ਦੇ ਤੁਸੀਂ ਜਨਰਲ ਸਕੱਤਰ ਵੀ ਹੋ ਕਾਂਗਰਸ ਦੇ। ਜਿਵੇਂ ਪਿੱਛੇ ਇਤਿਹਾਸ ਰਿਹਾ ਕਿ ਦਿੱਲੀ ਦੇ ਵਿੱਚ ਜਦੋਂ ਪਹਿਲੀ ਵਾਰੀ ਕੇਜਰੀਵਾਲ ਹੁਣੀ ਕੰਟੈਸਟ ਕਰਦੇ ਨੇ, ਉਦੋਂ ਇਹਨਾਂ ਕੋਲੇ ਬਹੁਮਤ ਨਹੀਂ ਆਉਂਦਾ, ਕਾਂਗਰਸ ਦੇ ਨਾਲ ਗੱਠਜੋੜ ਹੋ ਜਾਂਦਾ। ਜੇ ਹੁਣ ਆਪਾਂ ਲੰਘੀਆਂ 2024 ਦੀਆਂ ਚੋਣਾਂ ਵੀ ਦੇਖ ਲਈਏ, ਪੰਜਾਬ ਨੂੰ ਛੱਡ ਕੇ ਸਾਰੇ ਦੇਸ਼ ਦੇ ਵਿੱਚ ਅਲਾਇੰਸ ਹੁੰਦਾ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਤੇ ਹੋਰ ਉਹਨਾਂ ਦੇ ਜਿਹੜੇ ਗੱਠਜੋੜ ਦੇ ਵਿੱਚ ਆਉਂਦੇ ਆ। ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਸੱਤਾ ਧਿਰ ਕੋਲੇ ਬਹੁਮਤ ਹੈ ਨਹੀਂ ਤੇ ਕਾਂਗਰਸ ਦੇ ਨਾਲ ਮਿਲ ਕੇ ਹੀ ਮਤਲਬ ਲੁਧਿਆਣਾ ਜਾਂ ਜਿੱਥੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਉੱਥੇ ਇਹ ਗੱਠਜੋੜ ਕਰਕੇ ਹੀ ਮੇਅਰ ਬਣਾਇਆ ਜਾਊਗਾ। ਕੀ ਇਹ ਸੰਭਵ ਹੈ ਕਿ ਸੱਚ?
ਲੇਕਿਨ ਜੀ ਇਹ ਸਹੀ ਮਾਇਨੇ 'ਚ ਇਹ ਫੈਸਲਾ ਜਿਹੜਾ ਹੈਗਾ ਸਾਡੀ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਜਿਸ ਵਿੱਚ ਸਾਡੀ ਪਾਰਟੀ ਦੇ ਪ੍ਰਧਾਨ, ਸਾਡੀ ਪਾਰਟੀ ਦੇ CLP leader ਸਾਹਿਬਾਨ, ਸਾਡੀ ਪਾਰਟੀ ਦੇ CWC member ਸਾਹਿਬ ਜਾਂ ਜਿਹੜੇ ਵੱਖ-ਵੱਖ ਰਾਜਾਂ ਦੇ ਵਿੱਚ ਬਤੌਰ ਸੈਕਟਰੀ ਇੰਚਾਰਜਸ ਹੈਗੇ ਆ, ਇਹ ਔਰ ਹੋਰ ਸੀਨੀਅਰ ਨੇਤਾ ਜਿਹੜੇ ਹੈਗੇ ਆ, ਮੇਰੇ ਖਿਆਲ 'ਚ ਉਹ ਬੈਠ ਕੇ ਇਹ ਫੈਸਲਾ ਲੈ ਸਕਣਗੇ।
ਹੂੰ
ਪਰ ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਹੈਗਾ ਕਿ ਜਦੋਂ ਅਸੀਂ 2024 ਦੀ ਪਾਰਲੀਮੈਂਟ ਤੋਂ ਪਹਿਲਾਂ ਵੀ ਇਹ ਮੁੱਦਾ ਪੰਜਾਬ ਵਿੱਚ ਸਾਡੀ ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਾਡੇ ਅੱਗੇ ਰੱਖਿਆ ਗਿਆ ਸੀ ਕਿ ਕੀ ਤੁਸੀਂ ਚਾਹੋਗੇ ਕਿ ਤੁਹਾਡਾ ਔਰ ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਹੈਗੀ ਇਹਨਾਂ ਨਾਲ ਤੁਹਾਡਾ ਕੋਈ ਗਠਨ ਹੋਵੇ, ਕੋਈ ਅਲਾਇੰਸ ਹੋਵੇ, ਤਾਂ ਸਪਸ਼ਟ ਤੌਰ 'ਤੇ ਪੂਰੇ ਪੰਜਾਬ ਵਿੱਚ ਇੱਕ ਦੌਰਾ ਕੀਤਾ ਗਿਆ ਸੀ। ਸਾਡੇ ਜਿਹੜੇ ਮਾਨਯੋਗ ਇੰਚਾਰਜ ਹੈਗੇ ਆ ਦਵਿੰਦਰ ਯਾਦਵ ਜੀ ਔਰ CLP ਸਾਹਿਬ ਔਰ ਪ੍ਰਧਾਨ ਜੀ ਨੇ, ਔਰ ਇੱਕ ਸਪਸ਼ਟ ਰੂਪ 'ਤੇ ਵਰਕਰਾਂ ਨੇ ਉਸ ਦੇ ਵਿੱਚ ਨਾਂਹ ਦੀ ਤੇ ਮੋਹਰ 'ਤੇ ਉਹ ਲਾਇਆ ਸੀਗਾ ਜੀ। ਸੋ ਮੇਰਾ ਆਪ ਦਾ ਤਜਰਬਾ ਇਹ ਮੈਨੂੰ ਕਹਿੰਦਾ ਕਿ ਇਹ ਚੀਜ਼ ਸੰਭਵ ਨਹੀਂ ਦਿਖ ਰਹੀ।
ਹੂੰ ਹੂੰ ਜੀ। ਮੁੱਲਾਂਪੁਰ ਦੀ ਰਾਜਨੀਤੀ ਨਾਲ ਜੁੜਿਆ ਸਵਾਲ ਬਹੁਤ ਹੀ ਇਹ ਰੌਚਕ ਆ, ਹਰ ਕੋਈ ਜਾਣਨਾ ਚਾਹੁੰਦਾ ਕਿ ਲਗਭਗ ਇਹ ਮੰਨਿਆ ਜਾ ਰਿਹਾ ਵੀ ਕਾਂਗਰਸ ਨੇ ਆਪਣਾ ਪ੍ਰਧਾਨ ਬਣਾ ਲਿਆ, 7 ਤੁਸੀਂ MC ਜਿਤਾ ਲਏ ਨੇ ਤੇ 13 ਸੀਟਾਂ ਹੈਗੀਆਂ ਨੇ, ਜਿਹਦੇ ਕੋਲੇ 7 ਨੇ ਉਹਦੇ ਕੋਲੇ ਬਹੁਮਤ ਹੁੰਦੀ ਹੈ, ਤੇ ਕਾਂਗਰਸ ਇਸ ਵਾਰ ਪ੍ਰਧਾਨ ਦਾ ਚਿਹਰਾ ਮੁੱਲਾਂਪੁਰ ਨੂੰ ਕੌਣ ਦੇ ਰਹੀ ਹੈ?
ਦੇਖੋ, ਮੈਂਬਰ ਸਾਹਿਬਾਨ 7 ਸਾਡੇ ਚੁਣੇ ਗਏ ਨੇ, ਸਾਡੇ ਲਈ ਸਾਰੇ ਸਤਿਕਾਰਯੋਗ ਨੇ।
ਜੀ ਜੀ
ਬਾਬੂ ਤੇਲੂ ਰਾਮ ਜੀ ਨੇ ਇਹ ਇਲੈਕਸ਼ਨ ਜਿਹੜੀ ਸੀਗੀ ਪਿਛਲੀ ਸਾਡੇ ਪ੍ਰਧਾਨ ਸੀਗੇ, ਔਰ ਇਹ ਇਲੈਕਸ਼ਨ ਅਸੀਂ ਬਾਬੂ ਤੇਲੂ ਰਾਮ ਜੀ ਨੂੰ ਅੱਗੇ ਰੱਖ ਕੇ ਸਾਰੀ ਇਸ ਇਲੈਕਸ਼ਨ ਨੂੰ ਅਸੀਂ ਕੀਤਾ। ਪਰ ਇਹਦੇ ਉੱਤੇ ਵੀ ਫੈਸਲਾ ਦੋ ਪਾਰਟੀਆਂ ਦਾ ਰਹਿ ਜਾਂਦਾ ਹੈ।
ਜੀ
ਨੰਬਰ 1 ਤੇ ਸਾਡੇ ਜਿੱਤੇ ਹੋਏ ਮੈਂਬਰ ਸਾਹਿਬਾਨ, ਉਹ ਕੀ ਫੈਸਲਾ ਲੈਂਦੇ ਨੇ, ਔਰ ਦੂਜੇ ਸਾਡੇ ਪਾਰਟੀ ਦੇ ਪ੍ਰਧਾਨ ਔਰ ਜਿਹੜੇ ਲੁਧਿਆਣਾ ਤੋਂ MP ਵੀ ਹਨ, ਇਹਨਾਂ ਦੇ ਦੇਖ ਰੇਖ ਹੇਠ ਇਹ ਜਿਹੜੇ ਫੈਸਲਾ ਲਿਆ ਜਾਊਗਾ।
ਜੀ ਹੂੰ ਹੂੰ
ਲੇਕਿਨ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਪਾਰਟੀ ਇਕਜੁੱਟ ਹੈ, ਸਾਡੇ ਕੋਲੇ ਬੜੇ ਅੱਛਾ ਚਿਹਰਾ ਹੈ, ਜਿਸ ਚਿਹਰੇ ਨਾਲ ਅਸੀਂ ਲੜਾਈ ਲੜੀ ਹੈਗੀ ਹੈ, ਉਸ ਚਿਹਰੇ ਨੇ ਪਿਛਲੇ 5 ਸਾਲ ਵਿੱਚ ਬਹੁਤ ਵਿਕਾਸ ਕਰਾਇਆ ਹੈਗਾ, ਔਰ ਜਦੋਂ ਸਮਾਂ ਆਇਆ ਤਾਂ ਪਾਰਟੀ ਬੈਠ ਕੇ ਇੱਕ ਸਹੀ ਫੈਸਲਾ ਲਊਗੀ।
ਜੀ ਜੀ। ਸੰਧੂ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Gagan ਜੀ। ਮੈਂ ਫਿਰ ਜਿਵੇਂ ਪਿਛਲੀ ਵਾਰ ਕਿਹਾ ਸੀ, ਅੱਜ ਦੂਜਾ ਸ਼ੋਅ ਵੀ ਪੋਡਕਾਸਟ ਦਾ ਤੁਸੀਂ ਕੀਤਾ, ਪਹਿਲਾ ਮੇਰਾ ਪਲੇਠਾ ਜਾਂ ਕਹਿ ਲਓ ਮੇਡਨ ਵੀ ਤੁਸੀਂ ਕੀਤਾ ਸੀ। ਸੋ ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਿਛਲਾ ਪੋਡਕਾਸਟ ਜਿਹੜਾ ਆਪਾਂ ਕਿਸਾਨੀ ਮੁੱਦੇ 'ਤੇ ਕੀਤਾ ਸੀ, ਜਿਹਨੂੰ ਮੈਂ ਪੰਜਾਬੀ ਮੁੱਦਾ ਕਿਹਾ ਸੀ, ਉਹਨੂੰ ਵੀ ਬੜੇ ਅੱਛੇ ਤਰੀਕੇ ਨਾਲ ਲੋਕਾਂ ਨੇ ਉਸ ਨੂੰ ਜਿਹਨੂੰ ਕਹਿ ਲਓ ਸੁਣਿਆ।
ਜੀ
ਔਰ ਆਸ ਕਰਦਾ ਕਿ ਜਿਹੜੀਆਂ ਅੱਜ ਵੀ ਆਪਾਂ ਗੱਲਾਂ ਕੀਤੀਆਂ ਹੈਗੀਆਂ ਔਰ ਤੁਹਾਡੇ ਬੜੇ ਬੇਬਾਕ ਜਿਹੇ ਸਵਾਲ ਸੀਗੇ, ਮੈਂ ਆਸ ਕਰਦਾ ਕਿ ਮੈਂ ਉਹਨਾਂ ਦਾ ਸਹੀ ਅਤੇ ਸੱਚਾ ਜਵਾਬ ਜੋ ਮੇਰੇ ਮਨ ਦੇ ਵਿੱਚ ਸੀ ਮੈਂ ਉਹ ਦੇ ਸਕਿਆ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਇਹ ਸਨ ਕਾਂਗਰਸ ਹਲਕਾ ਦਾਖਾ ਦੇ ਇੰਚਾਰਜ captain sandeep singh sandhu, ਜਿਨ੍ਹਾਂ ਨੇ ਜੋ ਕਾਂਗਰਸ ਨੇ ਹਲਕਾ ਦਾਖਾ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਉਹਦੇ 'ਤੇ ਆਪਣਾ ਨਜ਼ਰੀਆ ਪੇਸ਼ ਕੀਤਾ ਤੇ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜੀਆਂ ਗੱਠਜੋੜ ਦੀਆਂ ਸੰਭਾਵਨਾਵਾਂ ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਚੱਲ ਰਹੀਆਂ, ਉਹ ਕਿਤੇ ਵੀ ਸੰਭਵ ਨਹੀਂ ਜਾਪਦੀਆਂ ਤੇ ਮੁੱਲਾਂਪੁਰ ਦੇ ਜਿਹੜੀ ਸੀਟ 'ਤੇ ਕਾਂਗਰਸ ਦਾ ਕੌਣ ਚਿਹਰਾ ਹੋਊਗਾ ਇਸ ਬਾਰੇ ਉਹਨਾਂ ਨੇ ਅਜੇ ਬੁਝਾਰਤ ਰੱਖ ਲਈ ਆ, ਉਸ ਦਾ ਡਿਸਕਲੋਜ਼ ਨਹੀਂ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਵੇਂ ਮੁੱਦੇ 'ਤੇ ਫਿਰ ਇਹਨਾਂ ਦੇ ਨਾਲ ਜੇ ਚਰਚਾ ਦਾ ਸਬੱਬ ਬਣਦਾ ਤਾਂ ਆਪਾਂ ਉਹ ਚਰਚਾ ਕਰਾਂਗੇ। ਤਦ ਤੱਕ ਲਈ ਮੈਨੂੰ ਅਤੇ ਮੇਰੇ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।